ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ Balwinder Singh Bajwa ਵੱਲੋਂ ਗੁਰਫਤਿਹ ਪ੍ਰਵਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੋਸਤੋ, ਪ੍ਰਦੇਸਾਂ ਵਿੱਚ ਬੈਠੇ ਹੋਏ ਵੀ ਅਸੀਂ ਆਪਣੇ ਧਰਮ ਨੂੰ, ਆਪਣੇ ਵਿਰਸੇ ਨੂੰ ਇੱਥੇ ਨਹੀਂ ਭੁੱਲੇ। ਇਸ ਦੀ ਇੱਕ ਜਾਗਦੀ ਜਿਉਂਦੀ ਮਿਸਾਲ ਤੁਹਾਨੂੰ ਮੈਂ ਦੇਣ ਲੱਗਾ ਹਾਂ ਕਿ ਇੱਥੇ ਆ ਕੇ ਕਈ ਵਾਰੀ ਤੇ ਕਈ ਬੜੇ ਹੀ ਬਿਜੀ ਹੋ ਜਾਂਦੇ ਹਨ ਆਪਣੇ ਕੰਮਾਂ ਕਾਰਾਂ ਦੇ ਵਿੱਚ, ਪਰ ਕਈ ਆਪਣਾ ਜਿਹੜਾ ਪਿਛੋਕੜ ਲੈ ਕੇ ਆਉਂਦੇ ਹਨ ਅਤੇ ਆਪਣੇ ਬੱਚਿਆਂ ਨੂੰ ਗੁਰੂ ਘਰਾਂ ਦੇ ਨਾਲ ਜੋੜਨ ਲਈ, ਆਪਣੇ ਸੱਭਿਆਚਾਰ ਨਾਲ ਜੋੜਨ ਲਈ ਅਤੇ ਆਪਣਾ ਸਿੱਖੀ ਸਰੂਪ ਅਤੇ ਸਿੱਖੀ ਦੀ ਪਹਿਚਾਣ ਦਸਤਾਰ ਦੇ ਨਾਲ ਜੋੜਨ ਲਈ ਬੜੇ ਬੜੇ ਵੱਡੇ ਕੰਮ ਕਰਦੇ ਹਨ। ਸੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ U S A ਅਤੇ ਸਾਰੀ ਹੀ ਗੁਰੂ ਘਰ ਅਤੇ ਸਾਧ ਸੰਗਤ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਹਰ ਸਾਲ ਹੀ ਇੱਥੇ ਦਸਤਾਰ ਅਤੇ ਕੰਪੀਟੀਸ਼ਨ ਕਰਾਉਂਦੇ ਹਨ, ਦਮਾਲੇ ਅਤੇ ਦਸਤਾਰ ਦੇ। ਇਸ ਤੋਂ ਇਲਾਵਾ ਹੋਰ ਵੀ ਉੱਥੇ ਬਹੁਤ ਹੀ ਐਕਟੀਵਿਟੀਜ਼ ਹੁੰਦੀਆਂ ਹਨ। ਸੋ ਅਠਾਰਾਂ ਤਰੀਕ ਯਾਨੀ ਕਿ ਅਠਾਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਇਹ ਦਸਵੀਂ ਵਾਰ ਲਗਾਤਾਰ ਜਿਹੜਾ ਸੀ tenth East Cost ਦਾ ਇੱਕ ਬਹੁਤ ਵੱਡਾ ਮੁਕਾਬਲਾ ਹੁੰਦਾ ਦਸਤਾਰ ਕੰਪੀਟੀਸ਼ਨ ਦਾ, ਇਹ ਉੱਥੇ ਕਰਾਇਆ ਗਿਆ ਸਟਰਲਿੰਗ ਦੀ ਸਟਰਲਿੰਗ ਦੇ ਵਿੱਚ, ਜੋ ਕਿ ਲੌਂਗ ਆਈਲੈਂਡ ਦੇ ਵਿੱਚ ਹੈ। ਉਸ ਦੇ ਵਿੱਚ ਛੋਟੇ-ਛੋਟੇ ਬੱਚਿਆਂ ਤੋਂ ਲੈ ਕੇ ਨੌਜਵਾਨਾਂ ਨੇ, ਜਿੱਥੇ ਮੁੰਡਿਆਂ ਨੇ, ਲੜਕਿਆਂ ਨੇ, ਉੱਥੇ ਸਾਡੀਆਂ ਧੀਆਂ ਨੇ, ਕੁੜੀਆਂ ਨੇ, ਲੜਕੀਆਂ ਨੇ ਵੀ ਇਸ ਦੇ ਵਿੱਚ ਪਾਰਟੀਸਪੇਟ ਕੀਤਾ। ਇਸ ਦੇ ਵਿੱਚ ਤੁਸੀਂ ਦੇਖਦੇ ਹੋ ਕਿ ਕਈ ਵਾਰੀ ਆਮ ਪ੍ਰੋਗਰਾਮ ਹੁੰਦੇ ਹਨ ਜਿਨ੍ਹਾਂ ਦੇ ਵਿੱਚ ਮਿਸਟਰ ਇੰਡੀਆ ਜਾਂ ਫੈਸ਼ਨ ਸ਼ੋਅ ਹੁੰਦੇ ਹਨ, ਪਰ ਇਹ ਇੱਕ ਵੱਖਰੀ ਕਿਸਮ ਦਾ ਪ੍ਰੋਗਰਾਮ ਸੀ। ਉੱਥੇ ਜਦੋਂ ਬੱਚੇ ਆਉਂਦੇ ਸਨ, ਉਹਨਾਂ ਦਾ ਦੇਖ ਤੋਰ ਦੇਖਦੇ ਸੀ, ਜੱਜਸ ਬੈਠੇ ਹੋਏ ਸਨ, ਇਹ ਕਿੱਦਾਂ ਬੱਚੇ ਚੱਲ ਕੇ ਆ ਰਹੇ ਹਨ। ਫਿਰ ਉਹਨਾਂ ਨੂੰ ਸਿੱਖ ਇਤਿਹਾਸ ਦੇ ਨਾਲ, ਸਿੱਖ ਗੁਰੂਆਂ ਦੇ ਨਾਲ ਸੰਬੰਧਿਤ ਜਿਹੜੇ ਉਹਨਾਂ ਨੂੰ ਕੁਐਸਚਨ ਕੀਤੇ ਜਾਂਦੇ ਸੀ ਕਿ ਜੇ ਤੁਹਾਨੂੰ ਇਹੋ ਜਿਹਾ ਚਾਂਸ ਮਿਲੇ ਤਾਂ ਤੁਸੀਂ ਕੀ ਕਹੋਗੇ, ਦਸਤਾਰ ਦੀ ਤੁਹਾਡੇ ਜੀਵਨ ਵਿੱਚ ਕੀ ਮਹੱਤਤਾ ਹੈ, ਜੇ ਤੁਹਾਨੂੰ ਸਮਾਂ ਮਿਲੇ ਕਿਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਪਿਛਲੀ ਦੁਨੀਆ ਦੇ ਵਿੱਚ ਜਾਣ ਦਾ ਚਾਂਸ ਮਿਲੇ ਤਾਂ ਤੁਸੀਂ ਕਿਹਨਾਂ ਨੂੰ ਮਿਲਣਾ ਚਾਹੋਗੇ, ਤੁਹਾਡੀ ਜ਼ਿੰਦਗੀ ਦੇ ਆਈਡਲ ਕੌਣ ਹਨ, ਤੁਹਾਡੀ ਜ਼ਿੰਦਗੀ ਦੇ ਹੀਰੋ ਕੌਣ ਹਨ। ਸੋ ਉਸ ਦੇ ਵਿੱਚ ਇਹ ਕੰਪੀਟੀਸ਼ਨ ਦੇ ਵਿੱਚ ਬਹੁਤ ਕੁਛ ਦਿਖਾਇਆ ਗਿਆ ਅਤੇ ਉਸ ਦੇ ਨਾਲ ਨਾਲ ਹੀ ਸਾਡਾ ਮਿਸਟਰ ਸਿੰਘ ਜਿਹੜਾ ਇੱਕ ਸਟੀਲ, ਜਿਸ ਨੂੰ ਮਿਸਟਰ ਸਟੀਲ ਸਿੰਘ ਕਹਿੰਦੇ ਹਨ, ਉਹਨਾਂ ਨੇ ਵੀ ਆਪਣੇ ਤਾਕਤ ਦੇ ਉੱਥੇ ਜਿਹੜੇ ਜੌਹਰ ਦਿਖਾਏ। ਸੋ ਇਸ ਦੇ ਵਿੱਚ ਆਲਮੋਸਟ ਸਾਰੇ ਹੀ ਗੁਰੂ ਘਰਾਂ ਦੀਆਂ ਕਮੇਟੀਆਂ ਅਤੇ ਜਥੇਬੰਦੀਆਂ ਨੇ ਪਾਰਟੀਸਪੇਟ ਕੀਤਾ। ਮੈਂ ਉਹਨਾਂ ਸਾਰਿਆਂ ਹੀ ਪਰਿਵਾਰਾਂ ਨੂੰ ਬਹੁਤ ਲੱਖ ਲੱਖ ਵਧਾਈ ਦਿੰਦਾ ਹਾਂ ਜਿਹੜੇ ਆਪਣੇ ਬੱਚਿਆਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਆ ਸਿੱਖਿਆ ਦੇ ਕੇ ਤਿਆਰ ਕਰਕੇ ਕੰਪੀਟੀਸ਼ਨ ਦੇ ਲਈ ਉੱਥੇ ਲੈ ਕੇ ਆਉਂਦੇ ਹਨ। ਪਤਾ ਨਹੀਂ ਕਿੰਨਾ ਕਿੰਨਾ ਲੰਮਾ ਲੰਮਾ ਸਮਾਂ ਪਹਿਲਾਂ ਉਹ ਤਿਆਰੀਆਂ ਸ਼ੁਰੂ ਕਰ ਦਿੰਦੇ ਹਨ ਅਤੇ ਖਾਸ ਕਰਕੇ ਇਸ ਸਾਰੀ ਹੀ ਟੀਮ ਗੁਰੂ ਗੋਬਿੰਦ ਸਿੰਘ ਜੀ ਸਟੱਡੀ ਸਰਕਲ ਜਿੰਨੇ ਵੀ ਹਨ, ਸਰਬਜੀਤ ਸਿੰਘ ਜੀ, ਉਹਨਾਂ ਦੀ ਬੇਟੀ ਅਤੇ ਉਹਨਾਂ ਦਾ ਸਾਰਾ ਪਰਿਵਾਰ ਅਤੇ ਉਹਨਾਂ ਦੇ ਨਾਲ ਜਿੰਨੇ ਵੀ ਬਾਕੀ ਜੁੜੇ ਹੋਏ ਹਨ, ਅਸੀਂ ਉਹ ਸਾਰਿਆਂ ਨੂੰ ਹੀ ਬਹੁਤ ਵਧਾਈ ਦਿੰਦੇ ਹਾਂ ਕਿ ਕੋਈ ਵੀ ਜਿਹੜੇ ਇੱਦਾਂ ਦੇ ਕਮਿਊਨਿਟੀ ਦੇ ਕੰਮ, ਸਿੱਖੀ ਕਾਰਜਾਂ ਦੇ ਵਿੱਚ ਬੱਚਿਆਂ ਨੂੰ ਜੋੜਨਾ ਜਿਹੜਾ ਇੱਕ ਬਹੁਤ ਵੱਡਾ ਕੰਮ ਹੈ, ਕਿਉਂਕਿ ਸਾਡਾ ਆਉਣ ਵਾਲਾ ਫਿਊਚਰ ਇਹੋ ਹੀ ਹੈ ਕਿ ਅਸੀਂ ਆਪਣੀ ਜਿਹੜੀ ਨਵੀਂ ਜਨਰੇਸ਼ਨ ਹੈ, ਜਿਹੜੇ ਸਾਡੇ ਬੱਚੇ ਹਨ, ਜੇ ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲ ਸਕੇ, ਜੇ ਚੱਲਣ ਦੇ ਵਿੱਚ ਕਾਮਯਾਬ ਹੋ ਗਏ ਤਾਂ ਫਿਰ ਅਸੀਂ ਜਿਹੜੇ ਮਰਜ਼ੀ ਦੇਸ਼ ਦੇ ਵਿੱਚ ਚਲੇ ਜਾਈਏ, ਅਸੀਂ ਹਮੇਸ਼ਾ ਕਾਇਮ ਰਵਾਂਗੇ, ਚੜ੍ਹਦੀ ਕਲਾ ਵਿੱਚ ਰਵਾਂਗੇ। ਸੋ ਆਓ ਉਸ ਪ੍ਰੋਗਰਾਮ ਦੀਆਂ ਕੁਝ ਜਿਹੜੀਆਂ ਅਸੀਂ ਝਲਕੀਆਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਤੇ ਥੋੜ੍ਹੇ ਜਿਹੇ ਸਮੇਂ ਦੇ ਲਈ ਤੁਹਾਨੂੰ ਲੈ ਕੇ ਚੱਲੇ ਹਾਂ ਦੀ ਸਟਰਲਿੰਗ ਦੇ ਵਿੱਚ। ਉੱਥੇ ਦੇਖੋ ਕਿਸ ਤਰ੍ਹਾਂ ਕੰਪੀਟੀਸ਼ਨ ਹੋ ਰਿਹਾ। ਸੋ ਆਓ ਦੇਖਦੇ ਹਾਂ ਇਹ ਅੱਖੀ ਡਿੱਠਾ ਜਿਹੜਾ ਸਾਰਾ ਪ੍ਰੋਗਰਾਮ, ਉਸ ਦੇ ਭਾਗ ਤੁਹਾਨੂੰ ਕੁਝ ਦਿਖਾਉਣ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਰਨਦੀਪ ਸਿੰਘ ਹੈ ਅਤੇ ਮੈਂ ਬਾਰਾਂ ਸਾਲ ਦਾ ਹਾਂ।
ਤਰਨਦੀਪ ਸਿੰਘ, ਤੁਸੀਂ ਗੁਰਦੁਆਰੇ ਜਾਂਦੇ?
ਹਾਂਜੀ।
ਤੇ ਗੁਰਦੁਆਰੇ ਦੇ ਵਿੱਚ ਤੁਸੀਂ ਕੀ ਕਰਦੇ, ਕੀ ਸਿੱਖਦੇ?
ਗੁਰਦੁਆਰੇ ਦੇ ਵਿੱਚ ਮੈਂ ਅ, ਸ਼ਬਦ ਕੀਰਤਨ ਸੁਣਦਾ ਅਤੇ ਅ, ਸੇਵਾ ਵੀ ਕਰਦਾ।
ਮੇਰਾ ਨਾਮ ਗੁਰਕਿਰਤ ਸਿੰਘ ਆ, ਮੈਂ ਪੰਦਰਾਂ ਸਾਲ ਆ ਅਤੇ ਮੇਰਾ ਨੰਬਰ ਦੋ ਹਜ਼ਾਰ ਇੱਕ ਸੌ ਤਿਹੱਤਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਦੇ ਨੇ, ਸਾਰੇ ਵਨਨੈਸ ਨੂੰ ਮੰਨਦੇ ਮੰਨਦੇ ਨੇ, means God is one and ਕਿ ਇਹ ਸਾਰਿਆਂ ਲਈ ਇਕੁਅਲ ਹੈ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਰਨਦੀਪ ਸਿੰਘ ਹੈ ਅਤੇ ਮੈਂ ਬਾਰਾਂ ਸਾਲ ਦਾ ਹਾਂ।
ਤਰਨਦੀਪ ਸਿੰਘ, ਤੁਸੀਂ ਗੁਰਦੁਆਰੇ ਜਾਂਦੇ?
ਹਾਂਜੀ।
ਤੇ ਗੁਰਦੁਆਰੇ ਦੇ ਵਿੱਚ ਤੁਸੀਂ ਕੀ ਕਰਦੇ, ਕੀ ਸਿੱਖਦੇ?
ਗੁਰਦੁਆਰੇ ਦੇ ਵਿੱਚ ਮੈਂ ਅ, ਸ਼ਬਦ ਕੀਰਤਨ ਸੁਣਦਾ ਅਤੇ ਅ, ਸੇਵਾ ਵੀ ਕਰਦਾ।
ਓਕੇ, thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਪਨਾ ਸਿੰਘ ਹੈ, ਮੈਂ ਤੇਰਾਂ ਸਾਲ ਦਾ ਤੇ ਮੇਰਾ ਬੈਚ ਨੰਬਰ ਦੋ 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 ਚਾਰ।
ਓਕੇ ਜੀ, ਡੀਜੇ, ਸੌਰੀ, ਇੱਕ ਹੋਰ ਵਾਰੀ ਜੇ ਆ ਲਾਊਡ ਸਪੀਕ ਆ ਮਾਈਕ੍ਰੋਫੋਨ ਥੋੜਾ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਕਿਰਤ ਸਿੰਘ ਆ, ਮੈਂ ਪੰਦਰਾਂ ਸਾਲ ਆ ਤੇ ਮੇਰਾ ਨੰਬਰ ਦੋ ਹਜ਼ਾਰ ਇੱਕ ਸੌ ਤਿਹੱਤਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਜੇ ਤੁਸੀਂ ਕ੍ਰਿਕਟ ਸਿੰਘ ਹੈ ਨਾ, ਜੇ ਤੁਸੀਂ ਟਾਈਮ ਟਰੈਵਲ ਕਰ ਸਕਦੇ ਤੇ ਪਿੱਛੇ ਜਾ ਸਕਦੇ ਪਾਸਟ ਦੇ ਵਿੱਚ, ਤੁਸੀਂ ਗੁਰੂ ਸਾਹਿਬ ਨੂੰ ਮਿਲ ਸਕਦੇ, ਕਿਹੜੇ ਗੁਰੂ ਸਾਹਿਬ ਨੂੰ ਮਿਲਣਾ ਚਾਹੁੰਦੇ ਤੇ ਉਹ ਗੁਰੂ ਸਾਹਿਬ ਨੂੰ ਕਿਉਂ ਮਿਲਣਾ?
Guys, look at the official cameraman here, sorry. S ਅਸੀਂ ਮਾਲਾ ਗਰੁੱਪ A ਸਿੰਘਾਂ ਦਾ।
ਅਹ ਦਸਤਾਰ ਪ੍ਰਾਈਡ ਵਾਲੇ, ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਵਧੀਆ ਇਵੈਂਟ ਕਰਾ ਰਹੇ ਹੋ। ਮੈਨੂੰ ਤਾਂ ਸਮਝ ਨਹੀਂ ਆਉਂਦੀ ਬੋਲਾਂ ਕੀ, ਕਿਉਂਕਿ ਮੇਰੇ ਤੋਂ ਪਹਿਲੇ ਇੱਕ ਬੱਚਾ ਸਪੀਚ ਦੇ ਗਿਆ, ਮੈਨੂੰ ਬੜਾ ਮਜ਼ਾ ਆਇਆ ਸੁਣ ਕੇ। ਬਹੁਤ ਵਧੀਆ, ਬੜੀ ਇਮੋਸ਼ਨਲ ਬਟ ਫੈਕਟਸ ਵਾਲੀ ਸਪੀਚ ਉਹਨਾਂ ਨੇ ਬੋਲੀ। ਸੋ ਮੇਰਾ ਵਿਸ਼ਾ ਹੈ ਜੀ ਫਿਟਨੈਸ। ਮੈਂ ਬਾਡੀ ਬਿਲਡਿੰਗ ਕਰਦਾ।
ਤੇ ਮੈਂ ਬੱਚਿਆਂ ਨੂੰ ਘੱਟ ਵੱਡਿਆਂ ਨੂੰ ਜ਼ਿਆਦਾ ਕਹਿਣਾ ਚਾਹਾਂਗਾ ਜੀ। ਅਹ ਪਹਿਲੇ ਕਹਿੰਦਾ ਕਿਹਾ ਸੁਣਿਆ ਮਾਫ, ਠੀਕ ਹੈ ਜੀ। ਦੇਖੋ, ਸਾਡੀ ਫਿਟਨੈਸ ਸ਼ੁਰੂ ਹੁੰਦੀ ਘਰੋਂ, ਠੀਕ ਹੈ ਜੀ। ਜਦੋਂ ਆਪਾਂ ਛੋਟੇ ਹੁੰਦੇ ਸੀ, ਆਪਾਂ ਕਹਿੰਦੇ ਸਾਡੀਆਂ ਖੁਰਾਕਾਂ, ਸਾਡੀਆਂ ਖੁਰਾਕਾਂ, ਸਾਡੀਆਂ ਖੁਰਾਕਾਂ ਪੀਜ਼ਾ ਬਰਗਰ ਨਹੀਂ ਹੁੰਦੇ ਸੀ। ਸਾਡੀਆਂ ਖੁਰਾਕਾਂ ਕੋਈ ਰਿਫਾਈਨਡ ਆਇਲ, ਕਨੋਲਾ ਆਇਲ, ਇਦਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ ਸੀ। ਸਾਡੀਆਂ ਡਾਈਟਸ ਆਥੈਂਟਿਕ ਘਰ ਦਾ ਫੂਡ, ਦਾਲ ਬਣੀ, ਸਬਜ਼ੀ ਬਣੀ, ਰੋਟੀ ਬਣੀ, ਚੌਲ ਬਣੇ। ਇਹ ਇੱਕ ਸ਼ਸਤਰ ਵੀ ਹੈ, ਆਹ ਹਥਿਆਰ ਵਾਂਗ ਯੂਜ਼ ਨਹੀਂ ਕਰਨਾ। ਗਿਆਨੀ ਸ਼ੇਰ ਸਿੰਘ ਜੀ ਕਹਿੰਦੇ ਸੀ, ਕਹਿੰਦੇ ਜੇ ਕਿਸੇ ਨੇ ਸ਼ਸਤਰ ਫੜਿਆ ਨਾ, ਉਹ ਕਿਸੇ ਨੇ ਮਾਰਨ ਨੂੰ ਨਹੀਂ ਫੜਿਆ, ਉਹਨੇ ਤਾਂ ਫੜਿਆ ਕਿ ਮੇਰੀ ਲੜਾਈ ਨਾ ਹੋਏ। ਕੋਈ ਨੇ ਸ਼ਸਤਰ ਦੇਖ ਲਿਆ ਮੇਰੇ ਪਿਆ, ਉਹਨੇ ਮੇਰੇ ਨਾਲ ਪੰਗਾ ਨਹੀਂ ਲੈਣਾ, ਲੜਾਈ ਟਲ ਗਈ। ਇੱਦਾਂ ਹੀ ਸਰੀਰ ਵੀ ਇੱਕ ਸ਼ਸਤਰ ਹੁੰਦਾ ਤੁਹਾਡਾ, ਇਹਨੂੰ ਚੰਗੇ ਲਈ ਯੂਜ਼ ਕਰਨਾ। ਤੁਸੀਂ ਤੁਰੇ ਜਾਂਦੇ ਪਏ ਹੋ, ਤੁਹਾਡਾ ਸਰੀਰ ਦੇਖਿਆ ਕਿਸੇ ਨੇ, ਹਾਂ ਵੀ ਇੱਕ ਝੋਟੇ ਵਰਗਾ ਬੰਦਾ ਜਾਂਦੇ ਪਿਆ, ਉਹਦੇ ਨਾਲ ਕਿਹਨੇ ਲੜਨਾ ਹੈ? ਕੋਈ ਕੋਈ ਲੜਨਾ ਨਹੀਂ, ਲੜਾਈ ਟਲ ਗਈ, ਫਾਇਦਾ ਹੋ ਗਿਆ ਜੀ, ਰਾਈਟ? ਸੋ ਮੈਂ ਤਾਂ ਕਹਿੰਦਾ ਕਿ ਜਿਹੜਾ ਸੰਤ ਸਿਪਾਹੀ ਵਾਲਾ ਕਨਸੈਪਟ ਸਾਡੇ ਕੋਲ ਬਹੁਤ ਵਧੀਆ ਕਨਸੈਪਟ ਹੈ।
ਇਹ ਦੱਸਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਅਸੀਂ ਮੀਟਿੰਗ ਕੀਤੀ ਸੀ ਅਹ, ਬੇਦੀ ਅੰਕਲ ਦੇ ਬਿਲਡਿੰਗ 'ਚ, ਤੇ ਉੱਥੇ ਸਾਰੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਆਈਆਂ ਸੀ। ਉਹਦੇ ਲਈ ਸਾਨੂੰ ਬਹੁਤ ਐਪਰੀਸ਼ੀਏਸ਼ਨ ਮਿਲਿਆ, ਇਸ ਲਈ ਅਸੀਂ ਐਡਾ ਵੱਡਾ ਪ੍ਰੋਗਰਾਮ ਕੀਤਾ। ਤੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ। ਹੁਣ ਮੈਂ ਬੇਨਤੀ ਕਰੂੰਗਾ ਕਿ ਵਿੱਕੀ ਸਿੰਘ ਜੀ ਦਾ ਸਨਮਾਨ ਕਰਨ ਲਈ ਸਿੰਘ ਸਾਹਿਬ।
ਕਰਦੇ ਨੇ। ਸਾਰੇ ਵਨਨੈਸ ਨੂੰ ਮੰਨਦੇ ਮੰਨਦੇ ਨੇ, means God is one and ਕਿ ਇਹ ਸਾਰਿਆਂ ਲਈ ਇਕੁਅਲ ਹੈ ਬਸ।
Just wait. ਕਿਹੜੇ ਗੁਰੂ ਮਿਲਣਾ ਚਾਹੁੰਦੇ ਤੇ ਕਿਉਂ?
Uh, if I could time travel, I would go to the
spread ਹੁੰਦਾ ਵਾ ਮੈਸੇਜ ਤੇ ਆਪਾਂ ਹੌਲੀ ਹੌਲੀ ਸਭ ਤੋਂ ਪਹਿਲਾਂ।